ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਦੋਂ ਹੀ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ, ਜਿਹੜੀਆਂ ਸਿੱਖ ਸੰਗਤਾਂ ਜਾਂ ਹੋਰ ਵੀ ਧਰਮਾਂ ਦੇ ਲੋਕ ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਪ੍ਰਤੀ ਸ਼ਰਧਾ, ਪ੍ਰੇਮ, ਸਤਿਕਾਰ ਰੱਖਦੇ ਨੇ, ਉਹਨਾਂ ਦਾ ਧਿਆਨ ਉਸੇ ਸਮੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਚਾਰੇ ਸਾਹਿਬਜ਼ਾਦੇ, ਸਤਿਗੁਰਾਂ ਦਾ ਪਰਿਵਾਰ, ਮਾਤਾ ਗੁਜਰ ਕੌਰ ਜੀ ਤੇ ਉਹਨਾਂ ਸਮੂਹ ਸ਼ਹੀਦਾਂ ਵੱਲ ਚੱਲਿਆ ਜਾਂਦਾ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਦੇ ਮੋਹ ਤਿਆਗ ਕੇ ਇਸ ਧਰਮ ਯੁੱਧ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕਰਕੇ ਸਾਡੇ ਲਈ ਸੁੱਖਾਂ ਦੇ ਬਾਗ ਲਾਏ। ਸੋ ਬਹੁਤ ਸੰਗਤਾਂ ਨੇ ਜਿਹੜੀਆਂ ਇਹਨਾਂ ਦਿਨਾਂ ਦੇ ਵਿੱਚ ਜਿੰਨੇ ਦਿਨ ਸ਼ਹੀਦੀ ਦਿਹਾੜੇ ਚੱਲਣੇ ਨੇ, ਭੁੰਜੇ ਆਸਣ ਲਾ ਕੇ ਸੌਂਦੀਆਂ ਨੇ। ਦੇਖੋ, ਆਪੋ ਆਪਣਾ ਪਿਆਰ, ਆਪੋ ਆਪਣੀ ਸ਼ਰਧਾ। ਬੇਅੰਤ ਸੰਗਤਾਂ ਨੇ ਜਿਹੜੀਆਂ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਸ਼ੁੱਧ ਵਸਤਰ ਪਾ ਕੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ। ਦੇਖੋ, ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਜੋ ਕੁਰਬਾਨੀ ਕੀਤੀ ਹੈ ਆਪਣੇ ਪਰਿਵਾਰ ਦੀ, ਆਪਣੀ, ਉਹ ਕੁਰਬਾਨੀ ਦਾ ਅਹਿਸਾਨ ਦੁਨੀਆ ਦਾ ਕੋਈ ਵੀ ਬੰਦਾ ਉਤਾਰ ਨਹੀਂ ਸਕਦਾ। ਉਹ ਕਰਜ਼ਾ ਨਹੀਂ ਉਤਾਰਿਆ ਜਾ ਸਕਦਾ, ਚਾਹੇ ਅਸੀਂ ਲੱਖਾਂ ਹੀ ਜਨਮ ਲੈ ਲਈਏ। ਤੇ ਪਿਆਰ ਵਾਲਿਓ, ਇਹ ਗੱਲ ਦਾ ਚੇਤਾ ਰੱਖੋ, ਪਰ ਇੰਨਾ ਵੀ ਉਹਨਾਂ ਦੇ ਪਿਆਰ ਵਿੱਚ ਭਿੱਜ ਕੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਕਈ ਸੰਗਤਾਂ ਇਹਨਾਂ ਦਿਨਾਂ ਦੇ ਵਿੱਚ ਆਪੋ ਆਪਣੇ ਘਰਾਂ ਵਿੱਚ ਬੈਠ ਕੇ ਜਾਪ ਕਰਦੀਆਂ ਨੇ। ਕਹਿਣ ਦਾ ਭਾਵ, ਆਪੋ ਆਪਣੀ ਭਾਵਨਾ ਦੇ ਨਾਲ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਸੰਗਤਾਂ। ਹੁਣ ਕਈ ਵਾਰਾਂ ਸੰਗਤਾਂ ਸਵਾਲ ਕਰਦੀਆਂ ਨੇ ਕਿ ਰੋਜ਼ ਇਸ਼ਨਾਨ ਕਰਨਾ ਜ਼ਰੂਰੀ ਹੈ। ਕਈ ਸੰਗਤਾਂ ਕਹਿਣਗੀਆਂ, ਬਿਨਾਂ ਇਸ਼ਨਾਨ ਕੀਤਿਆਂ ਜੇ ਪਾਠ ਕਰੀਏ ਤਾਂ ਪਾਪ ਲੱਗਦਾ ਹੈ, ਰੋਜ਼ ਕੇਸਾਂ ਵਿੱਚ ਪਾਣੀ ਪਾਉਣਾ ਜ਼ਰੂਰੀ ਹੈ। ਸੋ ਅੱਜ ਇਸੇ ਗੱਲ ਦੇ ਉੱਤੇ ਆਪਾਂ ਵਿਚਾਰ ਕਰਨੀ ਹੈ। ਦੇਖੋ ਪਿਆਰ ਵਾਲਿਓ, ਆਪਾਂ ਕਿਤੇ ਕਿਸੇ ਜਗ੍ਹਾ ਤੇ ਘੁੰਮਣ ਜਾਣਾ ਹੋਵੇ, ਕਿਸੇ ਮੈਰਿਜ ਪਾਰਟੀ ਦੇ ਵਿੱਚ ਜਾਣਾ ਹੋਵੇ ਨਾ, ਸਾਨੂੰ ਚਾਅ ਚੜ੍ਹ ਜਾਂਦਾ ਹੈ ਵੀ ਅੱਜ ਅਸੀਂ ਮੈਰਿਜ ਪਾਰਟੀ ਜਾਣਾ ਹੈ ਜਾਂ ਕਿਸੇ ਘੁੰਮਣ ਵਾਲੀ ਥਾਂ ਤੇ ਜਾਣਾ ਹੈ। ਅਸੀਂ ਬਿਨਾਂ ਕਿਸੇ ਦੀ ਸਲਾਹ ਲਏ ਇਸ਼ਨਾਨ ਪਾਣੀ ਕਰਕੇ, ਸੋਹਣੇ ਵਸਤਰ ਪਾ ਕੇ, ਚੰਗਾ ਸੈਂਟ ਪਰਫਿਊਮ ਲਾ ਕੇ, ਪੂਰਾ ਤਿਆਰ ਹੋ ਕੇ ਅਸੀਂ ਜਾਂਦੇ ਹਾਂ।
ਜਦੋਂ ਆਪਾਂ ਗੁਰਬਾਣੀ ਪੜ੍ਹਨੀ ਹੈ, ਜਦੋਂ ਆਪਾਂ ਨਾਮ ਜਪਣਾ ਹੈ, ਤਾਂ ਉਹ ਸਮਾਂ ਹੁੰਦਾ ਹੈ ਗੁਰੂ ਦੇ ਸਨਮੁਖ ਹੋ ਕੇ ਬੈਠਣ ਦਾ। ਭਾਵ ਜਦੋਂ ਅਸੀਂ ਕਿਸੇ ਵੀ ਸ਼ਬਦ ਦਾ ਜਾਪ ਕਰਦੇ ਹਾਂ ਜਾਂ ਬਾਣੀ ਦਾ ਜਾਪ ਕਰਦੇ ਹਾਂ ਜਾਂ ਨਾਮ ਸਿਮਰਨ ਕਰਦੇ ਹਾਂ ਨਾ, ਉਦੋਂ ਖੁਦ ਪਰਮੇਸ਼ਰ ਸਾਡੇ ਸਾਹਮਣੇ ਆ ਕੇ ਬੈਠ ਜਾਂਦਾ ਹੈ। ਉਹ ਸਾਨੂੰ ਬਾਣੀ ਪੜ੍ਹਦਿਆਂ ਨੂੰ ਸੁਣਦਾ ਹੈ, ਨਾਮ ਜਪਦਿਆਂ ਨੂੰ ਵੇਖਦਾ ਹੈ, ਸਾਡੇ ਰੂਬਰੂ ਹੁੰਦਾ ਹੈ। ਤੇ ਜਦੋਂ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਮਿਲਣਾ ਸ਼ਬਦ ਦੇ ਰਾਹੀਂ, ਤੇ ਇਸ਼ਨਾਨ ਕਰਨਾ ਤੇ ਜ਼ਰੂਰੀ ਹੈ ਨਾ। ਇਸ਼ਨਾਨ ਕਰਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਫਿਰ ਕਿਹੜੇ ਸਮੇਂ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹਾਂ, ਇੰਨਾ ਜ਼ਰੂਰ ਹੈ ਵੀ ਕਿਸੇ ਭਰਮ 'ਚ ਨਹੀਂ ਪੈਣਾ। ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇੱਕ ਵੇਰਾ ਇਸ਼ਨਾਨ ਕਰ ਲਿਆ, ਸ਼ੁੱਧ ਵਸਤਰ ਪਾ ਲਏ, ਸੁੱਚੇ ਕੱਪੜੇ ਪਾ ਲਏ। ਹਾਂ, ਜੰਗਲ ਮੈਦਾਨ ਪਹਿਲਾਂ ਜਾ ਕੇ ਫਿਰ ਇਸ਼ਨਾਨ ਕਰਕੇ ਸ਼ੁੱਧ ਵਸਤਰ ਪਾ ਕੇ ਤੁਸੀਂ ਜਾਪ ਕਰਨਾ, ਨਿਤਨੇਮ ਕਰਨਾ। ਹੁਣ ਦਿਨ ਦੇ ਵਿੱਚ ਅਸੀਂ ਕਈ ਵਾਰਾਂ ਦਿਨੇ ਵੀ ਬੰਦਾ ਜੰਗਲ ਪਾਣੀ ਜਾਂਦਾ ਹੈ, ਮੈਦਾਨ ਜਾਂਦਾ ਹੈ, ਪਰ ਉਸ ਸਮੇਂ ਆਪਾਂ ਕੀ ਕਰਨਾ, ਜੇ ਦੁਬਾਰਾ ਅਸੀਂ ਸ਼ਾਮ ਨੂੰ ਕੋਈ ਜਾਪ ਕਰਨਾ ਹੈ, ਬਾਣੀ ਪੜ੍ਹਨੀ ਹੈ, ਸਹਿਜ ਪਾਠ ਕਰਨਾ ਹੈ, ਤਾਂ ਉਹਦੇ 'ਚ ਕੀ ਕਰਨਾ ਹੈ ਵੀ ਜਿਹੜੇ ਕੱਪੜੇ ਅਸੀਂ ਸਹਿਜ ਪਾਠ ਵੇਲੇ ਪਾਉਣੇ ਨੇ, ਜਦੋਂ ਅਸੀਂ ਸਹਿਜ ਪਾਠ ਕਰਨਾ ਹੈ, ਤੁਸੀਂ ਫਰਜ਼ ਕਰੋ ਵਾਸ਼ਰੂਮ ਜਾਇਆ ਹੈ, ਪੰਜ ਇਸ਼ਨਾਨਾਂ ਕਰਕੇ ਜਿਹੜੇ ਵਸਤਰ ਵਾਸ਼ਰੂਮ ਵੇਲੇ ਵਰਤੇ ਸੀ ਉਹ ਬਦਲ ਕੇ ਸੁੱਚੇ ਵਸਤਰ ਪਾ ਕੇ ਸੈਂਚੀ ਲੈ ਕੇ ਤਾਬਿਆ ਬੈਠ ਕੇ ਪਾਠ ਕਰ ਸਕਦੇ ਹੋ। ਇਹ ਨਹੀਂ ਵੀ ਜਦੋਂ ਆਪਾਂ ਵਾਸ਼ਰੂਮ ਗਏ ਫੇਰ ਵੀ ਨਹਾਉਣਾ, ਇਹ ਵਹਿਮ 'ਚ ਨਹੀਂ ਪੈਣਾ। ਹਾਂ, ਇੱਕ ਵੇਰਾ ਇਸ਼ਨਾਨ ਸਵੇਰੇ ਕਰਨਾ, ਸੁੱਚਤਾ ਦਾ ਧਿਆਨ ਰੱਖਣਾ, ਫੇਰ ਅਸੀਂ ਜਾਪ ਕਰਨਾ, ਸਿਮਰਨ ਕਰਨਾ, ਬੰਦਗੀ ਕਰਨੀ ਹੈ, ਇਬਾਦਤ ਕਰਨੀ ਹੈ। ਭਾਵ ਕਹਿਣ ਦਾ ਭਾਵ ਇਹ ਜਿਹੜਾ ਕੰਮ ਹੈ ਪੂਰੀ ਸੁੱਚਤਾ ਵਾਲਾ, ਤਨ ਦੀ ਵੀ ਸ਼ੁੱਧਤਾ ਚਾਹੀਦੀ ਹੈ, ਮਨ ਦੀ ਸੁੱਚਤਾ ਸਭ ਤੋਂ ਵੱਡੀ ਹੈ, ਤੇ ਇਕਾਗਰਤਾ, ਗੁਰੂ ਤੇ ਭਰੋਸਾ, ਗੁਰੂ ਤੇ ਸਿਦਕ ਬਣਾ ਕੇ ਇਸ਼ਨਾਨ ਕਰਕੇ ਅਸੀਂ ਸਿਮਰਨ ਕਰਨਾ ਹੈ, ਬਾਣੀ ਪੜ੍ਹਨੀ ਹੈ, ਨਾਮ ਜਪਣਾ ਹੈ। ਵਹਿਮ ਭਰਮ ਦੇ ਵਿੱਚ ਕਿਸੇ 'ਚ ਨਹੀਂ ਪੈਣਾ। ਹਾਂ, ਕੇਸੀ ਇਸ਼ਨਾਨ ਕਰ ਲਓ ਤੇ ਬਹੁਤ ਚੰਗੀ ਗੱਲ ਹੈ, ਕੇਸੀ ਇਸ਼ਨਾਨ ਕਰ ਲਓ ਤੇ ਬਹੁਤ ਚੰਗੀ ਗੱਲ ਹੈ। ਤੇ ਇਸ਼ਨਾਨ ਪਾਣੀ ਕਰਕੇ ਜਪ ਤਪ ਕਰਨਾ ਹੈ, ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ, ਇਬਾਦਤ ਕਰਨੀ ਹੈ, ਨਾਮ ਜਪਣਾ ਹੈ। ਹੁਣ ਅੱਜ ਅਸੀਂ ਕਿੰਤੂ ਪਰੰਤੂ ਬੜਾ ਕਰਨ ਲੱਗ ਗਏ ਹਾਂ, ਵਹਿਮਾਂ ਭਰਮਾਂ 'ਚ ਬੜੇ ਪੈ ਗਏ। ਇਹ ਨਹੀਂ ਹੋਣਾ ਚਾਹੀਦਾ। ਜੋ ਮਰਜ਼ਾਦਾ ਗੁਰੂ ਸਾਹਿਬ ਨੇ ਬਣਾਈ ਹੈ ਉਹਦੇ ਵੱਲ ਧਿਆਨ ਰੱਖਣਾ। ਹਾਂ, ਇਹ ਹੁੰਦਾ ਵੀ ਕਿ ਸਾਡਾ ਬੱਚਾ ਜਿਹਨੂੰ ਅਸੀਂ ਗੁਰਮਤਿ ਦੀ ਸੋਝੀ ਨਹੀਂ ਦੇ ਸਕੇ, ਉਹ ਮਨਮੁਖਤਾ ਦੇ ਵਿੱਚ ਹੈ, ਕਿਸੇ ਤਰੀਕੇ ਨਾਲ ਚਲੋ ਦਿਨ ਚੜ੍ਹੇ ਵੀ ਪਾਠ ਕਰਦਾ, ਉਹਨੂੰ ਕਰਨ ਦਿਓ।
ਕਿਉਂਕਿ ਜੇ ਉਹ ਸਵੇਰੇ ਨਹੀਂ ਉੱਠ ਸਕਦਾ, ਦਿਨ ਦੇ ਟਾਈਮ ਕੋਈ ਬੰਦਾ, ਕੋਈ ਮਨਮੁਖ ਬੰਦਾ ਪਾਠ ਕਰਨਾ ਸ਼ੁਰੂ ਕਰਦਾ, ਉਹਨੂੰ ਕਰਨ ਦਿਓ। ਕਿਉਂਕਿ ਜਦੋਂ ਦਿਨੇ ਵੀ ਬਾਣੀ ਪੜ੍ਹੇਗਾ, ਸ਼ਰਧਾ ਨਾਲ ਪੜ੍ਹੇਗਾ, ਉਹਦਾ ਜਦੋਂ ਉਹਨੂੰ ਰਸ ਆਵੇਗਾ, ਉਹਨੂੰ ਬਾਣੀ ਦੇ ਰਾਹੀਂ ਰਸ ਆ ਕੇ ਪ੍ਰੇਮ ਜਾਗੇਗਾ, ਗਿਆਨ ਆਏਗਾ, ਆਪਣੇ ਆਪ ਫਿਰ ਉਹ ਅੰਮ੍ਰਿਤ ਵੇਲੇ ਉੱਠ ਕੇ ਪੜ੍ਹੇਗਾ ਬਾਣੀ ਇਸ਼ਨਾਨ ਕਰਕੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਧਿਆਨ ਰੱਖਣਾ। ਹਾਂ, ਕੋਈ ਸਰੀਰ ਕਰਕੇ ਰੋਗੀ ਹੈ, ਕੋਈ ਬਿਮਾਰ ਹੈ, ਜੇ ਉਹ ਉੱਠ ਕੇ ਪੰਜ ਇਸ਼ਨਾਨਾਂ ਕਰਕੇ ਵਸਤਰ ਬਦਲ ਕੇ ਪਾਠ ਕਰ ਸਕਦਾ ਤਾਂ ਕਰ ਸਕਦਾ। ਜੇ ਉਹ ਮੰਜੇ 'ਚ ਪਿਆ ਨਹੀਂ ਉੱਠਿਆ ਜਾਂਦਾ, ਕਈ ਬੰਦੇ ਇੰਨੇ ਬਿਮਾਰ ਹੁੰਦੇ ਨੇ, ਤਾਂ ਉਹ ਆਪਣਾ ਕਿਸੇ ਦੀ ਸਹਾਇਤਾ ਨਾਲ ਮੰਜੇ ਦੇ ਉੱਤੇ ਹੀ ਕੋਈ ਭਾਂਡਾ ਮੰਗਾ ਕੇ ਦਾਤਨ ਕੁਰਲਾ ਕਰਕੇ ਮੂੰਹ ਧੋ ਕੇ ਮੰਜੇ ਦੇ ਉੱਤੇ ਪਿਆ ਪਿਆ ਬਾਣੀ ਸੁਣ ਸਕਦਾ, ਮੂੰਹ ਨਾਲ ਜ਼ਬਾਨੀ ਕੰਠ ਬਾਣੀ ਹੋਵੇ ਉਹ ਪੜ੍ਹ ਸਕਦਾ, ਸਿਮਰਨ ਕਰ ਸਕਦਾ। ਇਸ ਤਰ੍ਹਾਂ ਆਪਣੀ ਉਹ ਹਾਜ਼ਰੀ ਗੁਰੂ ਚਰਨਾਂ ਵਿੱਚ ਲਵਾ ਸਕਦਾ। ਇੱਕ ਗੱਲ ਦਾ ਆਪਾਂ ਖਾਸ ਧਿਆਨ ਰੱਖਣਾ, ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਦੇ ਵਿੱਚ ਜੋ ਕ੍ਰਿਸਮਸ ਡੇ ਈਸਾਈ ਮਤ ਦਾ ਧਰਮ ਹੈ, ਠੀਕ ਹੈ ਜੀ, ਸੋ ਈਸਾਈਆਂ ਦਾ ਤਿਉਹਾਰ ਹੈ, ਦਿਹਾੜਾ ਹੈ। ਹਰੇਕ ਨੂੰ ਆਪੋ ਆਪਣੇ ਧਰਮ ਦੇ ਵਿੱਚ ਆਜ਼ਾਦੀ ਹੈ, ਉਹ ਆਪਣਾ ਦਿਹਾੜਾ ਮਨਾਉਂਦੇ ਨੇ, ਮਨਾ ਸਕਦੇ ਨੇ, ਉਹਨਾਂ ਦਾ ਆਪਣਾ ਦਿਨ ਹੈ। ਪਰ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਸਾਡੇ ਸਿੱਖ ਪੱਗਾਂ ਵਾਲੇ ਕ੍ਰਿਸਮਸ ਡੇ ਵਾਲੇ ਦਿਨ ਭੰਗੜੇ ਪਾਉਂਦੇ ਨੇ, ਕ੍ਰਿਸਮਸ ਡੇ ਨੂੰ ਇੰਜੋਏ ਕਰਨ ਵਾਲੇ ਪਾਸੇ ਤੁਰ ਪੈਂਦੇ ਨੇ, ਉਹ ਉਹਨਾਂ ਦੀ ਮੂਰਖਤਾ ਹੈ। ਕਿਉਂਕਿ 28 29 ਤਰੀਕ ਤੱਕ ਤੁਸੀਂ ਵੇਖੋ ਵੀ ਸ਼ਹੀਦੀ ਦਿਹਾੜੇ ਚੱਲਦੇ ਨੇ, ਕਈ ਗੁਰੂ ਘਰਾਂ 'ਚ 31 ਦਸੰਬਰ ਤੱਕ ਵੀ ਮਨਾਉਂਦੇ ਨੇ। ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤੁਸੀਂ ਜਾਓਗੇ ਤੇ 31 ਦਸੰਬਰ ਤੱਕ ਘੱਟੋ ਘੱਟ ਸੰਗਤ ਦੀ ਆਵਾਜਾਈ ਰਹਿੰਦੀ ਹੈ ਨਮਸਕਾਰ ਕਰਨ ਵਾਲਿਆਂ ਦੀ। ਸ਼ਹੀਦੀ ਦਿਹਾੜੇ ਮਨਾ ਕੇ ਅਸੀਂ ਕ੍ਰਿਸਮਸ ਡੇ ਮਨਾਉਂਦੇ ਫਿਰਦੇ ਹਾਂ, ਜਿਹਦੇ ਨਾਲ ਸਾਡਾ ਕੋਈ ਆਪਣਾ ਪਰਸਨਲੀ ਕੋਈ ਅਟੈਚਮੈਂਟ ਨਹੀਂ, ਕੋਈ ਸੰਬੰਧ ਨਹੀਂ। ਹਾਂ, ਸਤਿਕਾਰ ਸਾਰੇ ਧਰਮਾਂ ਦਾ ਕਰਨਾ ਹੈ। ਜਿਹੜੇ ਮਨਾਉਂਦੇ ਨੇ, ਜਿਨ੍ਹਾਂ ਦਾ ਇਹ ਧਰਮ ਹੈ, ਜਿਨ੍ਹਾਂ ਦਾ ਦਿਹਾੜਾ, ਉਹਨਾਂ ਨੂੰ ਮੁਬਾਰਕ ਹੋਵੇ। ਪਰ ਅਸੀਂ ਜੋ ਆਪਣੀ ਗੁਰਮਤਿ ਦੀ ਜੋ ਇੱਕ ਦਾਇਰਾ ਹੈ, ਇੱਕ ਗੁਰਮਤਿ ਦੀ ਜੋ ਸਾਡੀ ਸਿੱਖਿਆ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ, ਗੁਰੂ ਕੇ ਲਾਲ ਆਪਣੀਆਂ ਜਾਨਾਂ ਵਾਰ ਗਏ, ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਗੁਜਰੀ ਜੀ ਸ਼ਹੀਦ ਹੋ ਗਏ, ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਉਹਨਾਂ ਦੀ ਯਾਦ ਵਿੱਚ ਜੁੜਨਾ ਹੈ। ਉਹਨਾਂ ਦੀ ਯਾਦ ਵਿੱਚ ਜੁੜ ਕੇ ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ, ਉਹਨਾਂ ਦੀ ਖੁਸ਼ੀ ਲੈਣੀ ਹੈ। ਇੱਕ ਧਿਆਨ ਇਹ ਰੱਖਣਾ ਹੈ, ਜਿਹੜੇ ਸਿੱਖ ਫੈਮਲੀਆਂ ਦੇ ਬੱਚੇ ਜਿਨ੍ਹਾਂ ਦੇ ਕੇਸ ਕਤਲ ਕਰਾਏ ਹੋਏ ਨੇ, ਕੋਸ਼ਿਸ਼ ਤਾਂ ਉਹ ਇਹ ਕਰਨ ਵੀ ਇਹਨਾਂ ਦਿਨਾਂ ਦੇ ਵਿੱਚ ਉਹ ਪ੍ਰਣ ਕਰ ਲੈਣ ਵੀ ਅੱਜ ਤੋਂ ਬਾਅਦ ਦਾੜ੍ਹੀ ਕੇਸ ਕਤਲ ਨਹੀਂ ਕਰਾਉਣੇ, ਅਸੀਂ ਰੱਖਣੇ ਨੇ। ਸਾਬਤ ਸੂਰਤ ਬਣਨਾ, ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ। ਪਰ ਚਲੋ ਜੇ ਉਹਨਾਂ ਦੇ ਦਾੜ੍ਹੀ ਕੇਸ ਕੱਟੇ ਨੇ ਤਾਂ ਇਹਨਾਂ ਦਿਨਾਂ ਦੇ ਵਿੱਚ ਆਪਣਾ ਸਿਰ ਢੱਕ ਕੇ ਰੱਖਣ, ਸਿਰ ਦੇ ਉੱਤੇ ਪਰਨਾ, ਕੋਈ ਪਟਕਾ, ਕੋਈ ਦਸਤਾਰ ਸਜਾ ਕੇ ਰੱਖਣ। ਘੱਟੋ ਘੱਟ ਆਹ ਸ਼ਹੀਦੀ ਦਿਹਾੜਿਆਂ ਵਿੱਚ ਆਪਣਾ ਸਿਰ ਕੱਜ ਕੇ ਰੱਖਣ, ਸਿਰ ਕੱਜ ਕੇ ਸੇਵਾ ਕਰਨ, ਬਾਣੀ ਪੜ੍ਹਨ, ਨਾਮ ਜਪਣ, ਸਭ ਦਾ ਫਰਜ਼ ਹੈ। ਸੋ ਇਹਨਾਂ ਚੀਜ਼ਾਂ ਦਾ ਆਪਾਂ ਖਾਸ ਕਰਕੇ ਧਿਆਨ ਦੇਣਾ। ਕਿਤੇ ਭੁਲੇਖੇ ਨਾਲ ਵੀ ਤੁਸੀਂ ਕ੍ਰਿਸਮਸ ਡੇ ਵਾਲੇ ਪਾਸੇ ਵੱਲ ਨਾ ਜਾਇਓ, ਕਿਉਂਕਿ ਉਹਦੇ 'ਚ ਫਿਰ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਸਾਨੂੰ ਮਿਲਣੀ, ਨਾ ਸ਼ਹੀਦਾਂ ਸਿੰਘਾਂ ਦੀ ਖੁਸ਼ੀ ਮਿਲਣੀ ਹੈ, ਜਿਨ੍ਹਾਂ ਨੇ ਸਾਡੇ ਲਈ ਜਾਨਾਂ ਵਾਰ ਦਿੱਤੀਆਂ। ਤੇ ਪਿਆਰ ਵਾਲਿਓ, ਤੇ ਸਾਨੂੰ ਆਪਣੇ ਧਰਮ ਦੇ ਵਿੱਚ ਗੁਰੂ ਸਾਹਿਬ ਨੇ ਕਿੰਨੇ ਦਿਹਾੜੇ ਦਿੱਤੇ ਨੇ ਮਾਣਨ ਵਾਸਤੇ, ਅਸੀਂ ਉਹਨਾਂ ਨੂੰ ਮਨਾਈਏ। ਹੁਣ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ, ਸੀਸ ਦਾ ਬਲੀਦਾਨ ਦਿੱਤਾ, ਕਾਹਦੇ ਲਈ? ਵੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਵੱਖੋ ਵੱਖਰੇ ਮੱਤਾਂ ਦੇ, ਧਰਮਾਂ ਦੇ ਲੋਕ ਰਹਿੰਦੇ ਨੇ। ਸਭ ਨੂੰ ਆਪੋ ਆਪਣੇ ਧਰਮ ਨੂੰ ਮੰਨਣ ਦੀ, ਮਨਾਉਣ ਦੀ ਆਜ਼ਾਦੀ ਹੈ। ਉਹ ਆਪੋ ਆਪਣੇ ਦਿਹਾੜੇ ਖੁਸ਼ੀਆਂ ਨਾਲ ਮਨਾਉਣ, ਪਰ ਸਾਡੇ ਸਿੱਖਾਂ ਦੇ ਜੋ ਦਿਹਾੜੇ ਨੇ, ਜੋ ਸਾਡਾ ਆਪਣਾ ਫਰਜ਼ ਬਣਦਾ ਹੈ, ਗੁਰੂ ਨੂੰ ਸਮਰਪਿਤ ਹੋ ਕੇ ਚੱਲਣਾ, ਗੁਰੂ ਅੱਗੇ ਅਕੀਦਾ ਕਰਕੇ ਚੱਲਣਾ। ਪਿਆਰ ਵਾਲਿਓ, ਜੋ ਗੁਰੂ ਨੇ ਸਾਡੀ ਝੋਲੀ ਪਾਈ ਹੈ, ਅਸੀਂ ਉਸੇ ਨੂੰ ਸੰਭਾਲੀਏ, ਉਹੀ ਸਾਡੇ ਲਈ ਬਿਹਤਰ ਹੈ। ਸੋ ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਪੂਰੇ ਬੈਰਾਗ ਦੇ ਨਾਲ ਮਨਾਓ, ਸ਼ਰਧਾ ਨਾਲ ਮਨਾਓ। ਗੁਰੂ ਦੀ ਜੋ ਮਰਯਾਦਾ ਹੈ, ਉਹ ਉਸ ਦਾਇਰੇ ਵਿੱਚ ਰਹਿ ਕੇ ਜਦੋਂ ਤੁਸੀਂ ਸੇਵਾ ਕਰੋਗੇ, ਦਿਹਾੜੇ ਮਨਾਓਗੇ, ਸਿਮਰਨ ਕਰੋਗੇ, ਤੇ ਫਿਰ ਗੁਰੂ ਦੀਆਂ, ਸ਼ਹੀਦਾਂ ਸਿੰਘਾਂ ਦੀਆਂ ਖੁਸ਼ੀਆਂ ਤੁਹਾਡੀ ਝੋਲੀ ਪੈਣਗੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।